ਵਾਹਿਗੁਰੂ ਸਾਹਿਬ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਗੇ ਸੁਖ ਗੁਰ ਦੀਆ, ਪਾਛੇ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਆਗੇ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ।
ਸਰਬ ਨਿਧਾਨ ਸੁਖ ਪਾਇਆ। ਗੁਰ ਆਪਣਾ ਹਿਰਦੈ ਧਿਆਇਆ। ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੈ ਫਲ ਪਾਈ। ਸੰਤੋ, ਦਿਨ ਦਿਨ ਚੜ੍ਹੈ ਸਵਾਈ। ਰਹਾਉ। ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ। ਨਾਨਕ ਸਾਚ ਪਤੀਨੇ। ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਏ ਮਿਲੇ ਗੋਪਾਲਾ। ਨਾਨਕ ਸਾਚ ਪਤੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਆਗੇ ਸੁਖ ਗੁਰ ਦੀਆ, ਪਾਛੇ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੇ ਸੰਬਾਹੇ। ਵਾਹਿਗੁਰੂ ਜੀ। ਤੋਂਬਰ ਛੰਦ। ਭਟ ਤਿਆਗ ਕੈ ਸਭ ਗਰਬ, ਨਿਤ ਨਿਰਪਤੀਰ ਬੋਲੇ ਸਰਬ। ਨਿਰਪੂਛੀਐ ਗੁਰ ਗਿਆਨ ਕੈ ਦੇ ਤੋਏ ਵਿਧਾਨ। ਭਟ ਤਿਆਗ ਕੈ ਸਭ ਗਰਬ, ਨਿਰਪਤੀਰ ਬੋਲੇ ਸਰਬ। ਨਿਰਪੂਛੀਐ ਗੁਰ ਗਿਆਨ ਕੈ ਦੇ ਤੋਏ ਵਿਧਾਨ। ਤੋਟਕ ਬਿਧ ਪੂਰ ਕੈ ਸੁਬਚਾਰ, ਆਰ ਗਿਆਨ ਰੀਤ ਵਿਚਾਰ। ਗੁਰ ਭਾਖੀਐ ਮੋਹਿ ਭੇਵ, ਕਿਮ ਦੇਖੀਐ ਮੁਨ ਦੇਵ।
ਗੁਰ ਗਿਆਨ ਬੋਲਿਓ ਬੈਨ, ਸੁਭ ਚਾਰ ਸੋ ਸੁਖ then. ਛੁਰ ਕਾ ਵਿਵੇਕ ਲੈ ਹਾਥ, ਇਹ ਭਾਰੀਐ ਤੇ ਸਾਥ। ਸੁਰ ਕਾ ਵਿਵੇਕ ਲੈ ਹਾਥ, ਇਹ ਫਾਰੀਐ ਤੇ ਸਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।